ਠੀਕ ਹੈ, ਅੱਜ ਮੱਥਾ ਟੇਕਣ ਲਈ ਆਏ ਹੋ ਜੀ? ਕੀ ਹੋਇਆ ਸੀ ਇੱਥੇ, ਪਤਾ ਹੀ ਤੁਹਾਨੂੰ?
ਮੈਨੂੰ ਨਹੀਂ ਪਤਾ ਹੈਗਾ, ਮੈਂ ਤਾਂ ਆਇਆ ਹੀ ਹਾਂ।
ਹੈਂ ਜੀ?
ਆਇਆ ਹੀ ਹਾਂ ਹਜੇ।
ਤੇ ਗੁਰੂ ਗੋਬਿੰਦ ਸਿੰਘ ਜੀ ਕਿੰਨਵੇਂ ਗੁਰੂ ਸੀਗੇ?
ਦੂਜੇ।
ਗੁਰੂ ਗੋਬਿੰਦ ਸਿੰਘ ਜੀ।
ਹਨਾ, ਇੱਥੇ ਮੁਗਲਾਂ ਕਰਕੇ ਨਾ ਉਹਨਾਂ ਨੇ ਚਾਰੇ ਪਾਸੇ ਦੇ ਘੇਰਾ ਪਾ ਲਿਆ, ਤਾਂ ਕਰਕੇ ਉਹ ਹਨਾ ਇੱਥੇ ਦੇ ਗਏ ਤੇ
ਤਾਂ ਚਲੇ ਗਏ ਸੀ।
ਪੂਰਾ ਨਹੀਂ ਪਤਾ ਮੇਰੇ।
ਜੀ।
ਬਸ।
ਹੈ ਰੁਕ, ਕੀ ਨਾਮ ਹੈ ਜੀ? ਹਾਂਜੀ, ਰੁਕੋ ਜੀ ਇੱਕ ਮਿੰਟ, ਕੀ ਨਾਮ ਹੈ?
ਕਰਦੇ ਯਾਰ।
ਪਤਾ ਨਹੀਂ ਨਾਮ ਤਾਂ। ਕੀ ਨਾਮ ਹੈ?
ਗੁਰਬਾਜ਼।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਮੌਕੇ ਅਸੀਂ ਚਮਕੌਰ ਸਾਹਿਬ ਦੀ ਧਰਤੀ ਤੇ ਖੜੇ ਹਾਂ, ਜਿੱਥੇ ਕਿ ਸ਼ਹੀਦੀ ਜੋ ਦਿਹਾੜੇ ਚੱਲ ਰਹੇ ਨੇ ਉਸ ਦਾ ਅੱਜ ਵਿਚਕਾਰਲਾ ਦਿਨ ਹੈ। ਸੰਗਤ ਦੇਸ਼ ਵਿਦੇਸ਼ ਤੋਂ ਪਹੁੰਚੀ ਹੈ ਵੱਡੀ ਗਿਣਤੀ ਦੇ ਵਿੱਚ, ਤੇ ਜਿਵੇਂ ਅੱਗੇ ਉਪਰਾਲਾ ਕਰਦੇ ਹਾਂ, ਅੱਜ ਵੀ ਇੱਥੇ ਬੱਚਿਆਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ ਸਵਾਲ ਕਰਾਂਗੇ ਤੇ ਨਾਲ ਹੀ ਕੁਝ ਹੋਰ ਵੀ ਖਾਸ, ਕਿਉਂਕਿ ਜੋ ਲੋਕ ਸਮਝਦੇ ਹੀ ਹਨ ਕਿ ਸ਼ਹੀਦੀ ਦਿਹਾੜੇ ਦੇ ਵਿੱਚ ਇੱਕ ਸੋਗ ਹੁੰਦਾ ਇਸੇ ਕੌਮ ਦੇ ਵਿੱਚ, ਪਰ ਕੁਝ ਲੋਕ ਅਜਿਹੇ ਵੀ ਨੇ, ਜਿਵੇਂ ਤੁਸੀਂ ਪਿੱਛੇ ਦੇਖ ਰਹੇ ਹੋ। ਇਹ ਕਿਉਂ ਵਜਾ ਰਹੇ? ਢੋਲ ਮਤ ਵਜਾਓ, ये खुशी का प्रोग्राम नहीं है। हैं?
धीरे धीरे बजाओ।
नहीं, इसको मत बजाओ, ऐसे भी चल रहा है तुम्हारा। ऐसे कोई आके बोलेगा, बुरा बोलेगा, फिर फायदा है? फिर आप बोलते हो कि हमें मारते हैं, वो करते हैं। अगर आपके कहीं पे डेथ हुई हो, कोई जाके ढोल बजाए, आपको अच्छा लगेगा?
नहीं।
फिर ਕੀ ਨਾਮ ਹੈ ਪੁੱਤ?
ਸੁਖਰਾਜ।
ਹੈ?
ਸੁਖਰਾਜ।
ਸੁਖਰਾਜ ਸਿੰਘ। ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ?
ਫਸਟ।
ਹੈ ਜੀ?
ਫਸਟ।
12 'ਚ?
ਫਸਟ।
ਫਸਟ 'ਚ ਹੈ। ਮੈਂ ਜਾਣ ਕੇ ਕਹਿੰਦਾ, ਮੈਂ ਖੁੱਲ ਕੇ ਬੋਲੂ ਨਹੀਂ।
ਖੁੱਲ ਕੇ ਉਹ ਡਰਦਾ ਕਾਹਨੂੰ?
ਫਸਟ 'ਚ ਪੜ੍ਹਦੇ ਹੋ, ਹੈਂ?
ਹਾਂਜੀ।
ਠੀਕ ਹੈ, ਕਿਹੜੇ ਸਕੂਲ 'ਚ?
ਜੀਨੀਅਸ।
ਹੈ?
ਜੀਨੀਅਸ।
ਕਿਹੜੀ ਜਗ੍ਹਾ?
ਰੋਪੜ।
ਰੋਪੜ। ਅੱਜ ਮੱਥਾ ਟੇਕਣ ਆਏ ਹੋ?
ਹਾਂਜੀ।
ਕੀ ਹੋਇਆ ਅੱਜ, ਕਿਉਂ ਮੱਥਾ ਟੇਕਣ ਆਏ ਹੋ, ਪਤਾ?
ਨਾ।
ਹੈ?
ਦੱਸਿਆ ਨਹੀਂ ਸਾਹਿਬਜ਼ਾਦੇ ਪੁੱਤ, ਛੋਟੇ ਸਾਹਿਬ, ਬੜੇ ਸਾਹਿਬਜ਼ਾਦੇ ਦੱਸ।
ਹਾਂ, ਬੜੇ ਸਾਹਿਬਜ਼ਾਦੇ ਸ਼ਹੀਦ ਹੋਏ ਤੇ।
ਉਰੇ ਸ਼ਹੀਦ ਹੋਏ ਸੀ ਬੜੇ ਸਾਹਿਬਜ਼ਾਦੇ। ਨਾਮ ਪਤਾ ਉਹਨਾਂ ਦੇ? ਕੀ ਨਾਮ ਸੀ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ।
ਹਾਂ, ਸ਼ਾਬਾਸ਼, ਬਹੁਤ ਸਿਆਣਾ ਬੱਚਾ ਹੈ ਤਾਂ। ਕਿੰਨੇ ਸਾਹਿਬਜ਼ਾਦੇ ਸੀ ਗੁਰੂ ਗੋਬਿੰਦ ਸਿੰਘ ਜੀ ਦੇ?
ਚਾਰ।
ਠੀਕ ਆ। ਔਰ ਛੋਟੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ ਸੀ?
ਫਤਿਹਗੜ੍ਹ ਸਾਹਿਬ।
ਠੀਕ ਆ, ਕਿਵੇਂ ਸ਼ਹੀਦ ਕੀਤਾ ਸੀ ਉਹਨਾਂ ਨੂੰ?
ਨੀਹਾਂ ਚਿਣ ਕੇ।
ਠੀਕ ਹੈ। ਤੇ ਗੁਰੂ ਸਾਹਿਬ ਕਿੰਨੇ ਨੇ ਆਪਣੇ ਪਤਾ?
ਹਾਂਜੀ।
ਕਿੰਨੇ?
10।
ਠੀਕ, ਉਹਨਾਂ ਦੇ ਪਤਾ ਨਾਮ? ਕੀ ਨਾਮ ਦੱਸਿਓ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ, ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਵਾਹ ਜੀ ਵਾਹ, ਬਹੁਤ ਵਧੀਆ ਪੁੱਤ, ਸ਼ਾਬਾਸ਼। ਤੈਨੂੰ ਪਤਾ ਹੈ ਇੱਥੋਂ ਗੁਰੂ ਗੋਬਿੰਦ ਸਿੰਘ ਜੀ ਚਲੇ ਗਏ ਸੀ, ਕਿਵੇਂ ਗਏ ਸੀ ਇਹ ਪਤਾ?
ਹਾਂਜੀ।
ਕਿਵੇਂ?
ਤਾੜੀ ਮਾਰ ਕੇ।
ਹਾਂ, ਤਾੜੀ ਮਾਰ ਕੇ। ਤਾੜੀ ਸਾਹਿਬ ਗੁਰਦੁਆਰਾ ਸਾਹਿਬ ਆ ਨਾ? ਠੀਕ ਹੈ।
ਹਾਂਜੀ।
ਕਿੱਥੇ ਗਏ ਸੀ ਇੱਥੋਂ ਫਿਰ?
ਇੱਥੇ ਮਾਛੀਵਾੜਾ ਸਾਹਿਬ।
ਹਾਂ, ਕਿੰਨੀ ਉਮਰ ਆ ਪੁੱਤ?
7 ਸਾਲ।
ਵਾਹ ਜੀ ਵਾਹ, ਬਹੁਤ ਵਧੀਆ, ਧੰਨਵਾਦ ਜੀ ਬਹੁਤ। ਤੁਸੀਂ ਵੀ ਮਤਲਬ ਧੰਨਵਾਦ ਦੇ ਪਾਤਰ ਹੋ ਜੀ। ਵੱਡੇ ਵੱਡਿਆਂ ਨੂੰ ਨਹੀਂ ਪਤਾ, ਇਹ ਲੋੜ ਆ ਸਮੇਂ ਦੀ।
ਸਹੀ ਗੱਲ ਹੈ ਜੀ, ਇਤਿਹਾਸ ਇਤਿਹਾਸ ਬਾਰੇ ਪਤਾ ਹੀ ਨਹੀਂ ਜੀ ਬੱਚਿਆਂ ਨੂੰ ਅੱਜ ਕੱਲ੍ਹ।
ਹਾਂ, ਨਹੀਂ, ਧੰਨਵਾਦ ਸਿਖਾਇਆ ਹੋਇਆ।
ਅਸੀਂ ਦੱਸਦੇ ਹੈ ਨਹੀਂ, ਮੇਲਾ ਦੇਖ ਕੇ ਮੁੜ ਜਾਂਦੇ ਆ।
ਬਹੁਤ ਬਹੁਤ ਧੰਨਵਾਦ ਜੀ। ਬੱਚਾ ਜਿਹਨੂੰ ਬਹੁਤ ਕੋਈ ਪਤਾ, ਪਰ ਜ਼ਿਆਦਾਤਰ ਬੱਚਿਆਂ ਨੂੰ ਨਹੀਂ ਪਤਾ। ਕੀ ਨਾਮ ਹੈ ਪੁੱਤ?
ਸ਼ਿਪਰਾਜੀਤ।
ਹੈ ਜੀ?
ਸ਼ਿਪਰਾਜੀਤ ਕੌਰ।
ਠੀਕ ਹੈ। ਕਿਹੜੀ ਕਲਾਸ ਚ ਪੜ੍ਹਦੇ ਹੋ?
ਮੈਂ ਜੀ ਕੰਮ ਕਰਦੀ ਹਾਂ।
ਅੱਛਾ, ਪੜ੍ਹ, ਸੌਰੀ।
ਕੈਨੇਡਾ ਤੋਂ ਆਈ ਹੋਈ ਹਾਂ। ਹਾਂਜੀ।
ਕੀ ਮਤਲਬ ਕਿੰਨੀ ਸਟੱਡੀ ਕੀਤੀ ਹੈ ਤੁਸੀਂ?
ਮੈਂ ਡਿਪਲੋਮਾ ਕੀਤਾ ਹੈ ਜੀ ਬਿਜ਼ਨਸ ਐਡਮਿਨ ਦਾ।
ਠੀਕ, ਕਿਹੜੀ ਜਗ੍ਹਾ ਤੋਂ ਜੀ?
ਮੈਂ ਸਰੀ ਤੋਂ।
ਸਰੀ ਤੋਂ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਹੁਣ ਇਸ ਟਾਈਮ ਸਰੀ 'ਚ ਜੋਬ ਕਰਦੇ ਹੋ ਫਿਰ?
ਹਾਂਜੀ, ਉੱਥੇ ਹੀ ਕਰਦੀ।
ਠੀਕ ਹੈ। ਨਤਮਸਤਕ ਹੋਣ ਦੇ ਲਈ ਆਏ ਹੋ ਜੀ?
ਹਾਂਜੀ, ਬਸ ਇੱਥੇ ਮੱਥਾ ਟੇਕਣ ਆਏ ਸੀ ਸਭਾ ਦੇ ਦਿਨ।
ਪਹਿਲੀ ਵਾਰ ਆਏ ਹੋ, ਅੱਗੇ ਵੀ ਆਉਂਦੇ?
ਨਹੀਂ, ਪਹਿਲਾਂ ਵੀ ਆਇਆ ਕਰਦੇ ਸੀਗੇ, ਹੁਣ ਛੁੱਟੀ ਆਈ ਹੋਈ ਸੀ ਫਿਰ ਤਾਂ ਕਰਕੇ ਮੱਥਾ ਟੇਕਣ ਆਏ ਸੀ ਅੱਜ।
ਠੀਕ ਠੀਕ।
ਹਾਂਜੀ।
ਕੀ ਹੋਇਆ ਸੀ ਪਤਾ ਇੱਥੇ?
ਹਾਂਜੀ, ਇੱਥੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਸ਼ਹੀਦ ਹੋਏ ਸੀ ਪਿੰਡ 'ਚ ਇੱਥੇ, ਤੇ ਇੱਥੇ ਗੁਰਦੁਆਰੇ ਕੋਲ ਉਹਨਾਂ ਦਾ ਸੰਸਕਾਰ ਕੀਤਾ ਸੀ।
ਹਾਂ, ਕਿੰਨੇ ਸਾਹਿਬਜ਼ਾਦੇ ਸੀ ਗੁਰੂ ਗੋਬਿੰਦ ਸਿੰਘ ਜੀ ਦੇ?
4 ਜੀ।
ਠੀਕ ਹੈ, ਨਾਮ ਪਤਾ ਉਹਨਾਂ ਦੇ?
ਹਾਂਜੀ, ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਹਾਂ, ਠੀਕ ਹੈ। ਤੇ ਤੁਸੀਂ ਦੱਸਿਆ ਜਿਵੇਂ ਇਹ ਵੀ ਬਹੁਤ ਘੱਟ ਲੋਕਾਂ ਨੂੰ ਪਤਾ ਵੀ ਨਾਲ ਪਿੰਡ ਆ ਜਿੱਥੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਸ਼ਹੀਦ ਹੋਏ ਸੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ ਇੱਧਰ ਪਿੰਡ ਆ ਉੱਥੇ ਸ਼ਹੀਦ ਹੋਏ ਸੀਗੇ।
ਹਾਂਜੀ।
ਤੇ ਇੱਥੇ ਜਿਹੜੇ ਸਿੰਘ ਸ਼ਹੀਦ ਹੋਏ ਸੀ ਉਹਨਾਂ ਦਾ ਸੰਸਕਾਰ ਕਿਹਨਾਂ ਨੇ ਕੀਤਾ ਜੀ ਪਤਾ?
ਨਹੀਂ, ਸ਼ਰਨ।
ਮਾਤਾ ਹਰਸ਼ਰਨ ਕੌਰ ਜੀ ਨੇ ਕੀਤਾ ਸੀਗਾ ਉਹਨਾਂ ਦਾ ਸੰਸਕਾਰ।
ਹਰਸ਼ਰਨ।
ਹਾਂਜੀ, ਬਹੁਤ ਵਧੀਆ ਗੱਲ ਹੈ।
ਠੀਕ ਹੈ ਜੀ।
ਤੇ ਗੁਰੂ ਸਾਹਿਬ ਕਿੰਨੇ ਨੇ ਜੀ ਆਪਣੇ?
10 ਜੀ।
ਪਤਾ ਨਾਮ ਉਹਨਾਂ ਦੇ?
ਹਾਂਜੀ। ਹਾਂਜੀ।
ਦੱਸ ਦਿਓ।
ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਰਾਮਦਾਸ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ।
ਅਮਰਦਾਸ ਜੀ, ਗੁਰੂ ਹਰਿ ਰਾਏ ਜੀ, ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ, ਜੁਗੋ ਜੁਗੋ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਗੁਰੂ ਹਰਰਾਏ ਜੀ, ਗੁਰੂ ਗੋਬਿੰਦ ਸਿੰਘ ਜੀ। ਹਾਂਜੀ।
ਠੀਕ ਹੈ। ਤੇ ਤੁਹਾਨੂੰ ਇਹ ਪਤਾ ਹੈ ਕਿ ਗੁਰੂ ਗ੍ਰੰਥ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਕਿੱਥੇ ਜਾ ਕੇ ਸੰਪੂਰਨ ਕੀਤਾ ਸੀ? ਜਦੋਂ ਪਰਿਵਾਰ ਵਿਛੋੜਾ ਪਿਆ, ਜੋ ਗ੍ਰੰਥ ਸਾਹਿਬ ਸੀ, ਜੋ ਪੋਥੀਆਂ ਸਨ, ਉਹ ਸਰਸਾ ਨਦੀ 'ਚ ਵਹਿ ਗਈਆਂ ਸਨ। ਉਹ ਤੋਂ ਬਾਅਦ 'ਚ ਜਿਹੜੇ ਮਸੰਦ ਸੀ ਉਹਨਾਂ ਤੋਂ ਮੰਗੀਆਂ ਸੀ ਜਿਹੜੀਆਂ ਪੋਥੀਆਂ, ਉਹਨਾਂ ਨੇ ਦਿੱਤੀਆਂ ਨਹੀਂ, ਮਨਾ ਕਰਤਾ ਸੀ। ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਮੂੰਹ ਜ਼ਬਾਨੀ ਕੀਤੀ ਸੀ, ਕਿਹੜੀ ਜਗ੍ਹਾ ਕੀਤੀ ਸੀ ਜਾ ਕੇ ਪਤਾ ਜੀ?
ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਤੋਂ ਤਾਂ ਆ ਗਏ ਸੀਗੇ ਨਾ, ਦਮਦਮਾ ਸਾਹਿਬ ਕੀਤੀ ਸੀ।
ਗੁਰਦੁਆਰਾ ਦਮਦਮਾ ਸਾਹਿਬ, ਠੀਕ ਹੈ ਜੀ।
ਹਾਂਜੀ, ਨਹੀਂ ਦਮਦਮਾ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ। ਮੁਕਤਸਰ ਸਾਹਿਬ ਅਲੱਗ ਹੈ ਜੀ, ਉੱਥੇ ਤਾਂ ਮੁਕਤੇ 40 ਮੁਕਤੇ ਉਹ ਸੀਗੇ, ਇਹ ਦਮਦਮਾ ਸਾਹਿਬ ਆਈ ਤਲਵੰਡੀ ਸਾਬੋ। ਹਾਂਜੀ, ਠੀਕ ਹੈ, ਬਹੁਤ ਵਧੀਆ, ਧੰਨਵਾਦ। ਹੈ ਜੀ, ਠੀਕ ਠੀਕ, ਧੰਨਵਾਦ ਜੀ।
ਮੈਂ ਮਿਕਸ ਕਰ ਗਈ ਸੀ।
ਸਤਿ ਸ੍ਰੀ ਅਕਾਲ ਜੀ, ਕੀ ਨਾਮ ਆ ਪੁੱਤ?
ਜਸਰਾਜ।
ਹੈ?
ਜਸਰਾਜ।
ਜਸਰਾਜ, ਕੱਲਾ ਜਸਰਾਜ ਆ?
ਸਿੰਘ ਸਿੰਘ ਸਿੱਧੂ।
ਬਸ ਹੈ? ਜਸਰਾਜ ਸਿੰਘ ਸਿੱਧੂ।
ਸਿੰਘ।
ਜਸਰਾਜ ਸਿੰਘ ਪੂਰਾ ਨਾਮ ਦੱਸਿਆ ਕਰਨਾ ਪੁੱਤ, ਠੀਕ ਆ? ਕੋਈ ਵੀ ਪੁੱਛੇ, ਠੀਕ ਆ? ਤੇ ਅੱਜ ਮੱਥਾ ਟੇਕਣ ਲਈ ਆਏ ਹੋ, ਕੀ ਹੋਇਆ ਸੀ ਪਤਾ
ਹਾਂਜੀ। ਨਾ।
ਹੈ? ਪਤਾ ਨਹੀਂ ਇੱਥੇ ਕੀ ਹੋਇਆ ਸੀ? ਹੈ ਜੀ? ਇੱਥੇ ਅੱਜ ਮੱਥਾ ਟੇਕਣ ਲਈ ਆਏ ਹੋ, ਪਤਾ ਕੀ ਹੋਇਆ ਸੀ ਇੱਥੇ?
ਕਿਉਂ
ਮੈਂ ਤੁਹਾਨੂੰ ਪੁੱਛ ਰਿਹਾ,
ਦੱਸ ਦੋ ਹੁਣ ਕਿਆ ਕਰਨਾ ਇੱਥੇ ਮੱਥਾ ਟੇਕਣਾ ਹੈ, ਕਿਉਂ ਆਏ ਆ? ਦੱਸੋ ਕਿਹੜੇ ਸਾਹਿਬਜ਼ਾਦੇ, ਦੱਸੋ ਹੁਣ, ਬੋਲੋ।
ਤੁਹਾਨੂੰ ਪਤਾ ਜੀ?
ਬਾਬਾ ਦੀਪ ਸਿੰਘ ਸ਼ਹੀਦ ਹੋਏ ਥੇ ਜੀ ਇੱਥੇ।
ਹੈ ਜੀ?
ਬਾਬਾ ਦੀਪ ਸਿੰਘ ਸ਼ਹੀਦ ਹੋਏ ਥੇ।
ਬਾਬਾ ਦੀਪ ਸਿੰਘ ਤਾਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸ਼ਹੀਦ ਹੋਏ ਸੀਗੇ ਜੀ।
ਹਾਂਜੀ।
ਦਰਬਾਰ ਸਾਹਿਬ ਵਿਖੇ ਜੰਗ ਲੜਦਿਆਂ ਹੋਇਆਂ ਸ਼ਹੀਦੀ ਪਾਈ ਸੀ ਉਹਨਾਂ ਨੇ, ਬਾਬਾ ਦੀਪ ਸਿੰਘ ਜੀ ਨੇ। ਤਾਂ ਇੱਥੇ ਕੌਣ ਸ਼ਹੀਦ ਹੋਏ ਸੀਗੇ? ਅੱਜ ਪੁੱਤ ਇੱਧਰ ਨੂੰ ਆ ਜਾਓ, ਡਰੋ ਨਾ, ਡਰਨਾ ਨਹੀਂ ਇੰਨਾ। ਇੱਥੇ ਕੀ ਹੋਇਆ ਸੀ ਪੁੱਤ, ਅੱਜ ਮੱਥਾ ਟੇਕਣ ਲਈ ਆਏ ਹੋ?
ਸਾਹਿਬਜ਼ਾਦੇ ਇਹ ਤੇ ਪੁੱਛ ਲਓ ਇਹਨੂੰ, ਦੱਸੋ।
ਕੀ ਨਾਮ ਆ ਤੁਹਾਡਾ ਬੇਟੇ?
ਜਸਕਰਨ।
ਹੈ?
ਜਸਕਰਨ।
ਕੱਲਾ ਜਸਕਰਨ? ਬਸ, ਨਾਲ ਸਿੰਘ ਨਹੀਂ ਲੱਗਦਾ? ਕੁਮਾਰ ਲੱਗਦਾ ਹੋਊਗਾ, ਤਾਂ ਸਿੰਘ ਕੀ ਲੱਗਦਾ ਪੂਰਾ ਦੱਸੀਦਾ ਹੁੰਦਾ।
ਜਸਕਰਨ ਸਿੰਘ ਬਰਾੜ।
ਹਾਂ, ਫਿਰ ਇੰਨਾ ਸੋਹਣਾ ਨਾਮ ਆ ਤੇਰਾ, ਦੱਸ। ਹੈ ਕਿਹੜੀ ਕਲਾਸ 'ਚ ਪੜ੍ਹਦੇ ਹੋ?
UKGB।
ਹੈ?
UKG।
ਠੀਕ। ਛੋਟੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ ਸੀ?
ਸਰਹੰਦ ਦੀ ਗੜੀ ਚ।
ਕਿਵੇਂ ਸ਼ਹੀਦ ਕੀਤਾ ਸੀ ਉਹਨਾਂ ਨੂੰ?
ਨੀਹਾਂ ਤੇ ਚਿੰਤਾ ਤਾ।
ਠੀਕ ਹੈ। ਤੇ ਛੋਟੇ ਸਾਹਿਬਜ਼ਾਦਿਆਂ ਦਾ ਨਾਮ ਕੀ ਸੀ?
ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ।
ਹਾਂ, ਤੇ ਇੱਥੇ ਅੱਜ ਮੱਥਾ ਟੇਕਣ ਲਈ ਆਏ ਹੋ, ਇੱਥੇ ਕੀ ਹੋਇਆ ਸੀ ਪਤਾ?
ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੀ ਲੜਾਈ ਹੋਈ ਤੀ ਉਰੇ, ਸ਼ਹੀਦ ਹੋਏ ਤੇ ਉਹ।
ਹਾਂ, ਉਹ ਯਾਨੀ ਕਿ ਥੋੜ੍ਹੀ ਕੁ ਦੂਰ ਪਿੰਡ ਆ, ਉੱਥੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਸ਼ਹੀਦ ਹੋਏ ਸੀ ਤੇ ਇੱਧਰਲੇ ਪਾਸੇ ਪਿੰਡ ਆ, ਉੱਥੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਸ਼ਹੀਦ ਹੋਏ ਸੀ। ਆਪਣੇ ਗੁਰੂ ਸਾਹਿਬਾਨ ਕਿੰਨੇ ਨੇ?
10।
ਪਤਾ ਨਾਮ ਉਹਨਾਂ ਦੇ? ਪਤਾ ਨਹੀਂ?
ਨਾ, ਨਹੀਂ ਪਤਾ। ਪਤਾ ਹੈ ਉਹ ਕਿੰਨੇ ਆ।
ਅੱਛਾ, ਵੈਸੇ ਨਾਮ ਤਾਂ ਪਤਾ। ਪਹਿਲੇ ਗੁਰੂ ਸਾਹਿਬ ਕੌਣ ਸੀ?
ਗੁਰੂ ਨਾਨਕ ਦੇਵ ਜੀ।
ਠੀਕ ਹੈ, ਤੇ 10ਵੇਂ ਪਾਤਸ਼ਾਹ?
ਗੁਰੂ ਗੋਬਿੰਦ ਸਿੰਘ ਜੀ।
ਠੀਕ ਹੈ, ਠੀਕ ਹੈ। ਤੇ ਤੁਹਾਨੂੰ ਇਹ ਪਤਾ, ਦਰਬਾਰ ਸਾਹਿਬ ਜਾਂਦੇ ਹੋ ਮੱਥਾ ਟੇਕਣ ਅੰਮ੍ਰਿਤਸਰ ਸਾਹਿਬ?
ਹਾਂਜੀ।
ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਕਿਹਨੇ ਸ਼ਹਿਰ ਵਸਾਇਆ ਸੀ ਉਹ?
ਗੁਰੂ ਰਾਮਦਾਸ ਮਹਾਰਾਜ।
ਗੁਰੂ ਰਾਮਦਾਸ।
ਠੀਕ ਹੈ, ਬਹੁਤ ਵਧੀਆ ਗੱਲ ਹੈ, ਸਿੱਖਦੇ ਰਹੋ। ਧੰਨਵਾਦ।
ਅਸੀਂ ਸਿਖਾਉਣੇ ਆ ਇੱਕ।
ਕੀ ਨਾਮ ਆ ਪੁੱਤ?
ਗੁਰਸੀਰਤ ਕੌਰ।
ਕੀ ਕਿਹੜੀ ਕਲਾਸ ਚ ਪੜ੍ਹਦੇ ਹੋ?
ਤੀਜੀ।
ਹੈ ਜੀ? LKG?
ਤੀਜੀ।
ਤੀਜੀ, ਠੀਕ ਆ, ਬਹੁਤ ਵਧੀਆ, ਬਹੁਤ ਵਧੀਆ। ਤੇ ਕਿਹੜੇ ਸਕੂਲ ਚ ਪੜ੍ਹਦੇ ਹੋ?
ਹਿਮਾਲਿਆ ਪਬਲਿਕ ਸਕੂਲ ਮੁਜ਼ਾਫਤ।
ਮੁਜ਼ਾਫਰ?
ਮੁਜ਼ਾਫਤ।
ਠੀਕ ਹੈ, ਤੇ ਅੱਜ ਮੱਥਾ ਟੇਕਣ ਲਈ ਆਏ ਹੋ?
ਹਾਂਜੀ।
ਕੀ ਹੋਇਆ ਸੀ ਇੱਥੇ ਪਤਾ?
ਹਾਂਜੀ।
ਕੀ ਹੋਇਆ ਸੀ?
ਇੱਥੇ ਜੰਗ ਲੜੀ ਸੀਗੀ।
ਹੈਂ?
ਇੱਥੇ ਜੰਗ ਲੜੀ ਸੀਗੀ।
ਕਿੰਨਾਂ ਨੇ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ।
ਸ਼ਹੀਦ ਹੋਏ ਸੀ।
ਹਾਂਜੀ।
ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਕੋਈ ਬੋਲ ਕਹੇ ਸੀ ਪਹਿਲਾਂ, ਉਹ ਪੂਰੇ ਕੀਤੇ ਸੀ, ਉਹ ਕਿਹੜੇ ਬੋਲ ਕਹੇ ਸੀ ਪਤਾ?
ਕੇ
1.25 ਲੱਖ ਸੇ ਏਕ ਲੜਾਊਂ,
1.25 ਲੱਖ ਸੇ ਏਕ ਲੜਾਊਂ,
ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਇੱਥੇ ਤੁਹਾਨੂੰ ਪਤਾ ਵੀ 10 ਲੱਖ ਦੀ ਫੌਜ ਨੇ ਘੇਰਾ ਪਾਇਆ ਸੀ, ਫਿਰ ਇੱਕ ਇੱਕ ਸਿੰਘ ਲੱਖ ਲੱਖ ਨਾਲ ਲੜਦਾ ਸੀਗਾ।
ਹਾਂਜੀ।
ਤੇ ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਸਾਹਿਬਜ਼ਾਦੇ ਸੀ?
ਗੁਰੂ ਗੋਬਿੰਦ 4।
ਠੀਕ ਹੈ, ਤੇ ਦੂਏ ਛੋਟੇ ਸਾਹਿਬਜ਼ਾਦਿਆਂ ਦੇ ਕੀ ਨਾਮ ਸੀ?
ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਠੀਕ, ਘਬਰਾਉਣਾ ਨਹੀਂ ਪੁੱਤ, ਖੁੱਲ੍ਹ ਕੇ ਦੱਸੋ, ਕੁਛ ਨਹੀਂ ਹੁੰਦਾ, ਕੁਛ ਨਹੀਂ ਕਹਿੰਦੇ ਅਸੀਂ, ਠੀਕ ਆ। ਤੇ ਆਪਣੇ ਗੁਰੂ ਸਾਹਿਬ ਕਿੰਨੇ ਨੇ?
10।
ਨਾਮ ਪਤਾ ਉਹਨਾਂ ਦੇ?
ਹਾਂਜੀ।
ਦੱਸੋਗੇ?
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਅਰਜਨ ਦੇਵ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਿਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਾਂ ਪਾਤਸ਼ਾਹੀਆਂ ਜੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਠੀਕ ਹੈ, ਤੇ ਇੱਥੇ ਜਿਹੜੇ ਸਿੰਘ ਸ਼ਹੀਦ ਹੋਏ ਸੀ ਉਹਨਾਂ ਦਾ ਸੰਸਕਾਰ ਕਿਹਨਾਂ ਨੇ ਕੀਤਾ ਸੀ?
ਬੀਬੀ ਖੀਵੀ ਜੀ ਨੇ।
ਹਰਸ਼ਰਨ ਕੌਰ ਜੀ ਨੇ।
ਬੀਬੀ ਹਰਸ਼ਰਨ ਕੌਰ ਜੀ ਨੇ।
ਠੀਕ ਹੈ, ਤੇ ਇੱਥੇ ਗੁਰੂ ਸਾਹਿਬ ਨੇ ਜਦੋਂ ਇੱਥੇ ਮੋਰਚਾ ਸੰਭਾਲਿਆ ਸੀ, ਕਿਹੜੀ ਜਗ੍ਹਾ ਸੰਭਾਲਿਆ ਸੀ, ਉਸ ਦਾ ਨਾਮ ਕੀ ਸੀ? ਆ ਗੁਰਦੁਆਰਾ ਸਾਹਿਬ ਆ ਉੱਪਰ ਜਾ ਕੇ ਜਿਹੜਾ।
ਹਾਂਜੀ।
ਕੱਚੀ ਗੜੀ।
ਬਾਬਾ ਕੱਚੀ ਗੜੀ।
ਠੀਕ ਹੈ, ਕੋਈ ਗੱਲ ਨਹੀਂ, ਕਨਫਿਊਜ਼ ਹੋ ਜਾਂਦਾ ਬੱਚਾ, ਕੋਈ ਗੱਲ ਨਹੀਂ, ਬਹੁਤ ਵਧੀਆ ਜਵਾਬ ਦੇ ਰਿਹਾ ਪੁੱਤ ਤੂੰ। ਤੇ ਤੈਨੂੰ ਇਹ ਪਤਾ ਪੁੱਤ ਵੀ ਇੱਥੋਂ ਗੁਰੂ ਗੋਬਿੰਦ ਸਿੰਘ ਜੀ ਜਦੋਂ ਗਏ ਸੀ, ਜੋ ਸਿੰਘਾਂ ਦੇ ਹੁਕਮ ਤੋਂ ਬਾਅਦ, ਪੰਜ ਪਿਆਰਿਆਂ ਦੇ ਹੁਕਮ ਤੋਂ ਬਾਅਦ, ਤਾਂ ਉਹ ਕਿਹੜੀ ਜਗ੍ਹਾ ਗਏ ਸੀ ਇਸ ਤੋਂ ਬਾਅਦ?
ਜੰਗਲ।
ਹੈ ਜੀ?
ਮਾਛੀਵਾੜੇ ਦੇ ਜੰਗਲ।
ਹਾਂ, ਮਾਛੀਵਾੜਾ ਸਾਹਿਬ। ਬਹੁਤ ਵਧੀਆ, ਬਹੁਤ ਵਧੀਆ, ਧੰਨਵਾਦ ਜੀ। ਕੀ ਨਾਮ ਹੈ ਜੀ?
ਗੁਰਵਿੰਦਰ ਕੌਰ।
ਹੈ ਜੀ?
ਗੁਰਵਿੰਦਰ ਕੌਰ।
ਕਿਹੜੀ ਜਗ੍ਹਾ ਤੋਂ ਹੈ ਜੀ?
ਕੁਰਾਲੀ ਤੋਂ ਜੀ।
ਹੈ ਜੀ?
ਕੁਰਾਲੀ ਤੋਂ।
ਕੁਰਾਲੀ ਤੋਂ। ਇਹ ਕੀ ਹੋਇਆ ਸੀ ਇੱਥੇ, ਪਤਾ ਹੀ ਅੱਜ?
ਹਾਂਜੀ, ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਜੀ ਸ਼ਹੀਦੀ ਦਿਹਾੜਾ ਹੈ ਜੀ ਇੱਥੇ।
ਠੀਕ ਹੈ। ਤੇ ਉਹਨਾਂ ਦਾ ਜਿਹੜੇ ਸਿੰਘ ਸ਼ਹੀਦ ਹੋਏ ਸੀ, ਉਹਨਾਂ ਦਾ ਸੰਸਕਾਰ ਕਿਹਨਾਂ ਨੇ ਕੀਤਾ ਸੀਗਾ ਜੀ?
ਮਾਤਾ ਹਰਸ਼ਰਨ ਕੌਰ ਜੀ ਨੇ।
ਠੀਕ ਹੈ, ਧੰਨਵਾਦ ਜੀ, ਸ਼ੁਕਰੀਆ ਜੀ। ਕੀ ਨਾਮ ਆ ਪੁੱਤ? ਨਾਮ ਕੀ ਆ?
ਨਹੀਂ, ਜਸਕੀਰਤ ਸਿੰਘ।
ਜਸਕੀਰਤ ਸਿੰਘ, ਕਿਹੜੇ ਪਿੰਡ ਹੈ ਤੁਹਾਡਾ?
ਖੁੰਨੀ ਮਾਜਰਾ ਜੀ।
ਠੀਕ ਆ, ਤੇ ਕਿਹੜੀ ਕਲਾਸ ਚ ਪੜ੍ਹਦੇ ਹੋ?
6C।
ਛੇਵੀਂ ਚ। ਕਿਹੜੇ ਸਕੂਲ ਚ?
APJ smart school.
ਠੀਕ ਹੈ, ਤੇ ਅੱਜ ਇੱਥੇ ਮੱਥਾ ਟੇਕਣ ਲਈ ਆਏ ਹੋ?
ਹਾਂਜੀ, ਮੱਥਾ ਟੇਕਣ ਆਏ ਜੀ।
ਕਿਉਂ ਟੇਕਣ ਆਏ ਹੋ, ਕੀ ਹੈ ਅੱਜ?
ਅੱਜ ਸ਼ਹੀਦੀ ਦਿਹਾੜੇ ਚੱਲ ਰਹੇ ਆ ਜੀ।
ਠੀਕ ਹੈ, ਕੀ ਹੋਇਆ ਸੀ?
ਬੜੇ ਸਾਹਿਬਜ਼ਾਦਿਆਂ ਦੀ
ਕੀ ਹੋਇਆ ਸੀ ਇਸ ਧਰਤੀ ਤੇ?
ਜੰਗ ਹੋਈ ਤੀ ਜੀ।
ਹਾਂ, ਤੇ ਕਿਹੜੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਇੱਥੇ?
ਸ਼੍ਰੀ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ।
ਠੀਕ ਹੈ, ਤੇ ਕਿੰਨੇ ਸਾਹਿਬਜ਼ਾਦੇ ਸੀ ਗੁਰੂ ਗੋਬਿੰਦ ਸਿੰਘ ਜੀ ਦੇ?
ਚਾਰ ਸਾਹਿਬਜ਼ਾਦੇ ਜੀ।
ਪਤਾ ਨਾਮ?
ਸਾਹਿਬਜ਼ਾਦਿਆਂ ਦੇ?
ਹਾਂ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਤੇ ਆਪਣੇ ਪੰਜ ਪਿਆਰੇ ਹੋਏ ਨੇ ਹਨਾ ਸਿੱਖ ਧਰਮ ਦੇ ਵਿੱਚ, ਉਹਨਾਂ ਦੇ ਨਾਮ ਪਤਾ ਤੁਹਾਨੂੰ?
ਨਾ ਜੀ, ਭੁੱਲ ਗਿਆ ਜੀ।
ਠੀਕ ਹੈ, ਚਲੋ ਕੋਈ ਗੱਲ ਨਹੀਂ, ਯਾਦ ਕਰਿਓ। ਠੀਕ ਹੈ, ਤੇ ਗੁਰੂ ਸਾਹਿਬ ਕਿੰਨੇ ਨੇ ਆਪਣੇ?
10 ਗੁਰੂ ਜੀ।
ਉਹਨਾਂ ਦਾ ਨਾਮ ਪਤਾ?
ਹਾਂਜੀ।
ਕੀ ਨਾਮ ਆ?
ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਰਾਏ ਸਾਹਿਬ ਜੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਜੀ।
ਠੀਕ, ਬਹੁਤ ਵਧੀਆ, ਬਹੁਤ ਵਧੀਆ, ਸ਼ਾਬਾਸ਼, ਬਹੁਤ ਵਧੀਆ ਜਵਾਬ ਦਿੱਤਾ। ਹਾਂਜੀ, ਕੀ ਨਾਮ ਆ ਤੁਹਾਡਾ?
ਏਕਮਜੋਤ ਸਿੰਘ ਜੀ।
ਠੀਕ ਹੈ, ਕਿਹੜੀ ਕਲਾਸ 'ਚ ਪੜ੍ਹਦੇ ਹੋ?
5th ਜੀ।
ਠੀਕ, ਕਿਹੜੇ ਸਕੂਲ 'ਚ?
ਹੇਮਕੁੰਟ ਪਬਲਿਕ ਸਕੂਲ ਖਰੜ।
ਠੀਕ ਹੈ, ਖਰੜ ਤੋਂ ਆਏ ਹੋ ਹੈਂ?
ਹਾਂਜੀ।
ਅੱਜ ਕਿਉਂ ਆਏ ਹੋ ਉਰੇ?
ਸ਼ਹੀਦੀ ਦਿਹਾੜੇ ਪਰ ਆਏ ਆ ਜੀ।
ਠੀਕ ਹੈ, ਕੌਣ ਸ਼ਹੀਦ ਹੋਏ ਸੀ?
ਬਾਬਾ ਜੁਝਾਰ ਸਿੰਘ ਜੀ, ਬਾਬਾ ਉਹਦਾ ਹੈ ਜਰਾ ਨਾ ਬਾਬਾ
ਕਿਹੜੇ ਹੋਏ ਸੀ?
ਬਾਬਾ ਜੀ
ਬਾਬਾ ਅਜੀਤ ਸਿੰਘ ਜੀ, ਬਾਬਾ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ।
ਅਜੀਤ ਸਿੰਘ
ਠੀਕ ਹੈ, ਤੇ ਹੋਰ ਸਿੰਘ ਵੀ ਸ਼ਹੀਦ ਹੋਏ ਸੀਗੇ?
ਹਾਂਜੀ।
ਤੇ ਤੁਹਾਨੂੰ ਇਹ ਪਤਾ ਵੀ ਇੱਥੋਂ ਗੁਰੂ ਗੋਬਿੰਦ ਸਿੰਘ ਜੀ ਕਿਉਂ ਗਏ ਸੀਗੇ?
ਇੱਥੇ ਜੰਗ ਚੱਲ ਰਹੀ ਸੀ ਮੁਗਲਾਂ ਨਾਲ।
ਹਾਂਜੀ, ਹਾਂ, ਲੱਗ ਗਿਆ ਪਤਾ ਜੀ। ਉਹ ਤੇ ਹਨਾ ਇੱਥੇ ਮੁਗਲਾਂ ਕਰਕੇ ਨਾ ਉਹਨਾਂ ਨੇ ਚਾਰੇ ਪਾਸੇ ਦੇ ਘੇਰਾ ਪਾ ਲਿਆ, ਤਾਂ ਕਰਕੇ ਉਹ ਹਨਾ ਇੱਥੇ ਦੇ ਗਏ ਤੇ
ਤਾਂ ਚਲੇ ਗਏ ਸੀ।
ਪੂਰਾ ਨਹੀਂ ਪਤਾ ਮੇਰੇ।
ਪਿਆਰਿਆਂ ਨੇ, ਪੰਜ ਪਿਆਰਿਆਂ ਨੇ ਹੁਕਮ ਕੀਤਾ ਸੀ ਵੀ ਸਿੱਖ ਕੌਮ ਨੂੰ ਤੁਹਾਡੀ ਬਹੁਤ ਜ਼ਰੂਰਤ ਆ, ਤੁਸੀਂ ਇੱਥੋਂ ਚਲੇ ਜਾਓ। ਫਿਰ ਉਹ ਤਾੜੀ ਮਾਰ ਕੇ ਗਏ ਸੀ ਇੱਥੋਂ। ਗੁਰਦੁਆਰਾ ਸਾਹਿਬ ਆ ਨਾ ਸਾਹਮਣੇ, ਤਾੜੀ ਸਾਹਿਬ, ਤਾੜੀ ਮਾਰ ਕੇ ਇੱਥੋਂ ਨਿਕਲੇ ਸੀ।
ਹਾਂਜੀ।
ਇਹ ਤੋਂ ਬਾਅਦ ਚ ਕਿੱਥੇ ਗਏ ਸੀ ਪਤਾ ਤੁਹਾਨੂੰ?
ਇਹ ਤੋਂ ਬਾਅਦ ਚ ਉੱਥੇ ਗਏ ਤੇ ਮੱਛੀਵਾੜਾ ਸਾਹਿਬ।
ਹਾਂ, ਮਾਛੀਵਾੜਾ ਸਾਹਿਬ। ਤੇ ਛੋਟੇ ਸਾਹਿਬਜ਼ਾਦਿਆਂ ਦੇ ਨਾਮ ਪਤਾ ਤੁਹਾਨੂੰ?
ਹਾਂਜੀ।
ਕੀ ਨਾਮ ਹੈ?
ਬਾਬਾ ਫਤਿਹ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ।
ਠੀਕ ਹੈ। ਤੇ ਆਪਣੇ ਸਿੱਖ ਧਰਮ 'ਚ ਕਿੰਨੇ ਪਿਆਰੇ ਹੋਏ ਨੇ?
5।
ਨਾਮ ਪਤਾ ਉਹਨਾਂ ਦੇ?
ਭਾਈ ਦਇਆ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਤੇ ਗੁਰੂ ਸਾਹਿਬ ਦੇ ਵੀ ਪਤਾ ਨਾਮ? ਗੁਰੂ ਸਾਹਿਬ ਦੇ ਨਹੀਂ ਪਤਾ?
ਉਹ ਯਾਦ ਨੇ, ਆਂਦੇ ਨੇ।
ਆਉਂਦੇ ਨਹੀਂ ਪੁੱਤ, ਯਾਦ ਕਰਨੇ ਨੇ, ਠੀਕ ਹੈ? ਜ਼ਰੂਰ। ਤੁਹਾਨੂੰ ਆਉਂਦੇ ਨੇ?
ਹਾਂਜੀ ਜੀ।
ਸੁਣਾਓ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਦਸਾਂ ਪਾਤਸ਼ਾਹ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਬਹੁਤ ਵਧੀਆ, ਤੂੰ ਵੀ ਬਹੁਤ ਵਧੀਆ ਜਵਾਬ ਦਿੱਤੇ ਨੇ। ਜਿਹੜੇ ਨਹੀਂ ਆਉਂਦੇ ਪੜ੍ਹਨੇ ਨੇ ਪੁੱਤ, ਠੀਕ ਹੈ? ਧੰਨਵਾਦ ਜੀ। ਕੀ ਨਾਮ ਹੈ ਜੀ?
ਬਸ।
ਹੈ, ਰੁਕੋ ਤਾਂ ਸਹੀ। ਠੀਕ ਗੱਲ ਜੀ। ਕੀ ਨਾਮ ਹੈ ਜੀ? ਹਾਂਜੀ, ਰੁਕੋ ਜੀ ਇੱਕ ਮਿੰਟ। ਕੀ ਨਾਮ ਹੈ?
ਕਰਦੇ ਯਾਰ।
ਪਤਾ ਨਹੀਂ ਨਾਮ ਆ। ਕੀ ਗੱਲ ਜੀ, ਕੀ ਨਾਮ ਹੈ ਵੀਰੇ?
ਸੁਰਿੰਦਰਪਾਲ ਸਿੰਘ ਹੈ ਜੀ।
ਸੁਰਿੰਦਰਪਾਲ ਸਿੰਘ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਚਮਕੌਰ ਸਾਹਿਬ ਤੋਂ ਆਏ ਜੀ।
ਅੱਛਾ, ਲੋਕਲ ਹੀ ਹੋ, ਠੀਕ ਹੈ।
ਹਾਂਜੀ।
ਠੀਕ ਹੈ, ਫਿਰ ਤਾਂ ਭਾਗਾਂ ਵਾਲੇ ਹੋ ਨਾ।
ਹਾਂਜੀ ਹਾਂਜੀ।
ਠੀਕ ਹੈ। ਤੇ ਅੱਜ ਕੀ ਆ ਪਤਾ ਤੁਹਾਨੂੰ?
ਆਪਣਾ ਸ਼ਹੀਦੀ ਦਿਵਸ ਹੈ ਜੀ।
ਕਿੰਨਾ ਦਾ ਜੀ?
ਬਾਬਾ ਅਜੀਤ ਸਿੰਘ ਜੀ, ਬਾਬਾ ਜੀ ਜੁਝਾਰ ਸਿੰਘ ਜੀ ਦਾ ਤੇ ਤਿੰਨ ਪਿਆਰੇ ਸੇ ਆਪਣੇ 40 ਸਿੰਘ ਦੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ। ਹਾਂਜੀ।
ਉਹਨਾਂ ਦਾ ਸੰਸਕਾਰ ਕਿਹਨਾਂ ਨੇ ਕੀਤਾ ਸੀਗਾ ਜੀ?
10 ਲੱਖ। ਹਾਂਜੀ।
ਸੰਸਕਾਰ ਕਿਹਨਾਂ ਨੇ ਕੀਤਾ ਸੀ?
ਉਹਨਾਂ ਦਾ ਬੀਬੀ ਹਰਚਰਨ ਕੌਰ ਜੀ ਨੇ ਜੀ।
ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ।
ਪਤਾ ਹੋਣਾ ਚਾਹੀਦਾ ਨਾ, ਕਿਉਂਕਿ ਅੱਜ ਕੱਲ੍ਹ ਬੱਚਿਆਂ ਨੂੰ ਵੀ ਨਹੀਂ ਪਤਾ।
ਹਾਂਜੀ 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 ਹਾਂਜੀ।
ਤੇ ਆਪਣੇ ਪਿਆਰੇ ਕਿੰਨੇ ਨੇ ਜੀ?
ਆਪਣੇ ਪੰਜ ਪਿਆਰੇ ਆ ਜੀ।
ਉਹਨਾਂ ਦੇ ਨਾਮ ਪਤਾ ਜੀ?
ਪੰਜ ਪਿਆਰਿਆਂ ਦੇ ਭਾਈ ਸਾਹਿਬ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਚੌਥੇ ਦਾ
ਸਾਹਿਬ ਸਿੰਘ ਜੀ ਦਾ ਕਹਿਤਾ ਤੁਸੀਂ।
ਹਾਂਜੀ, ਭਾਈ ਦਇਆ ਸਿੰਘ ਜੀ ਤੇ ਪੰਜ ਭਾਈ ਧਰਮ ਸਿੰਘ ਜੀ, ਹਾਂਜੀ।
ਧਰਮ ਸਿੰਘ ਜੀ। ਬਹੁਤ ਵਧੀਆ।
ਬਾਬਾ ਜੀ ਚਾਰ ਹਾਂਜੀ ਹਾਂਜੀ।
ਗੁਰੂ ਸਾਹਿਬ ਦੇ ਵੀ ਪਤਾ ਦਸਾਂ ਦੇ ਨਾਮ?
ਦਸਾਂ ਗੁਰੂ ਦਾ ਨਾਮ ਪਤਾ ਤਾਂ ਹੈਗਾ, ਪਰ ਲਾਈਨ ਵਾਈਜ਼ ਨਹੀਂ ਪਤਾ ਹੈਗਾ।
ਦਸਾਂ ਗੁਰੂ ਸਾਹਿਬ
ਤੇ ਚਾਰ ਸਾਹਿਬਜ਼ਾਦਿਆਂ ਦਾ ਪਤਾ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ।
ਹਾਂਜੀ।
ਤੇ ਤੁਹਾਨੂੰ ਇਹ ਪਤਾ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕੀਤੀ ਸੀ?
ਹਾਂਜੀ।
ਆਪਣੇ ਮੁਖ ਤੋਂ ਬੋਲ ਕੇ ਸਾਰੀ ਬਾਣੀ ਲਿਖਾਈ ਸੀ।
ਹਾਂਜੀ।
ਕਿਹੜੀ ਜਗ੍ਹਾ ਤੇ ਕਰਾਈ ਸੀ ਉਹ?
ਇਹ 1699 ਵਿੱਚ ਆਪਣੇ ਸ਼ਾਇਦ ਅਨੰਦਪੁਰ।
ਉਹ ਤਾਂ ਖਾਲਸਾ ਪੰਥ ਦੀ ਸਾਜਣਾ ਕੀਤੀ ਸੀ 1699।
ਨਹੀਂ ਸਰ।
ਜਦੋਂ ਪਰਿਵਾਰ ਵਿਛੋੜਾ ਹੋਇਆ ਸੀ ਸਰਸਾ ਨਦੀ ਤੇ, ਤਾਂ ਉੱਥੇ ਖਾਲਸੇ ਦਾ ਬਹੁਤ ਅਮੁੱਲਾ ਖਜ਼ਾਨਾ, ਗੁਰੂ ਗ੍ਰੰਥ ਸਾਹਿਬ, ਪੋਥੀਆਂ ਆਦਿ ਗ੍ਰੰਥ ਬਹੁਤ ਸਾਰਾ ਉਹ ਨਦੀ ਦੀ ਭੇਟ ਚੜ੍ਹ ਗਿਆ ਸੀ।
ਹਾਂਜੀ।
ਉਹ ਤੋਂ ਬਾਅਦ 'ਚ ਗੁਰੂ ਸਾਹਿਬ ਨੇ ਇਹ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕਰਾਈ ਸੀ ਆਪਣੇ ਮੁਖ ਤੋਂ ਬੋਲ ਕੇ, ਮੂੰਹ ਜ਼ਬਾਨੀ।
ਹਾਂਜੀ। ਹਾਂਜੀ ਹਾਂਜੀ।
ਉਹ ਕਿਹੜੀ ਜਗ੍ਹਾ ਤੇ ਕੀਤੀ ਸੀ?
ਉਹ ਮੇ ਵੀ ਸ਼ਾਇਦ ਆਪਣੇ ਪਰਿਵਾਰ ਵਿਛੋੜਾ ਸਾਹਿਬ ਸ਼ਾਇਦ।
ਹੈਂ ਜੀ?
ਪਰਿਵਾਰ ਵਿਛੋੜਾ ਸਾਹਿਬ ਸ਼ਾਇਦ।
ਪਰਿਵਾਰ ਵਿਛੋੜਾ ਦਾ ਤਾਂ ਪਰਿਵਾਰ ਦਾ ਵਿਛੋੜਾ ਹੋਇਆ ਸੀਗਾ ਉੱਥੇ।
ਹਾਂਜੀ ਹਾਂਜੀ। ਇਹ ਨਾਂ ਨਹੀਂ ਯਾਦ ਆ ਰਿਹਾ, ਮੈਂ ਪੜ੍ਹਿਆ ਹੋਇਆ ਕਿਤੇ ਜਗ੍ਹਾ ਮੇਰੇ ਨਾਂ ਨਹੀਂ।
ਦਮਦਮਾ ਸਾਹਿਬ ਵਿਖੇ, ਤਲਵੰਡੀ ਸਾਬੋ ਦਮਦਮਾ ਸਾਹਿਬ ਵਿਖੇ।
ਹਾਂਜੀ ਹਾਂਜੀ। ਠੀਕ ਹੈ ਜੀ।
ਧੰਨਵਾਦ ਜੀ ਬਹੁਤ, ਸ਼ੁਕਰੀਆ।
ਠੀਕ ਹੈ, thank you.
ਗੱਲ ਜੀ, ਕੀ ਨਾਮ ਹੈ ਜੀ?
ਜਰਨੈਲ ਸਿੰਘ।
ਹੈ ਜੀ?
ਜਰਨੈਲ ਸਿੰਘ।
ਕਿਹੜਾ ਪਿੰਡ ਹੈ ਜੀ? ਖੜੇ ਹੋ ਇੱਕ ਮਿੰਟ।
ਆਮਰਗੜ੍ਹ।
ਠੀਕ ਹੈ, ਅੱਜ ਮੱਥਾ ਟੇਕਣ ਲਈ ਆਏ ਹੋ ਜੀ?
ਹਾਂਜੀ।
ਕੀ ਹੋਇਆ ਸੀ ਇੱਥੇ, ਪਤਾ ਹੀ ਤੁਹਾਨੂੰ?
ਮੈਨੂੰ ਨਹੀਂ ਪਤਾ ਹੈਗਾ, ਮੈਂ ਤਾਂ ਆਇਆ ਹੀ ਹਾਂ ਹਜੇ, ਆਇਆ ਹੀ ਹਾਂ ਹਜੇ।
ਹੈ ਜੀ? ਨਹੀਂ, ਉਹ ਤਾਂ ਆਏ ਹੋ, ਇਤਿਹਾਸ ਤਾਂ ਪਹਿਲਾਂ ਤੋਂ ਪਤਾ ਹੋਣਾ ਨਾ।
ਹਾਂ, ਇਤਿਹਾਸ ਤਾਂ ਪਤਾ।
ਕੀ ਹੋਇਆ ਸੀ ਇਸ ਜਗ੍ਹਾ ਤੇ ਜੀ?
ਇਹ ਤਾਂ ਸਾਹਿਬਜ਼ਾਦਿਆਂ ਦੇ ਜੰਗ ਹੋਈ ਹੋਈ ਆ।
ਹਾਂਜੀ, ਹੋਰ ਕੀ ਹੋਇਆ ਸੀ?
ਜੰਗ ਹੋਈ ਆ, ਇੰਨਾ ਕੁ ਪਤਾ ਬਹੁਤਾ ਲੰਬੇ ਦੌਰ ਦੇ।
ਬੱਚੇ ਕਿੰਨੇ ਨੇ ਤੁਹਾਡੇ?
ਤਿੰਨ।
ਉਹਨਾਂ ਨੂੰ ਫਿਰ ਕਿਵੇਂ ਸਿਖਾਉਂਦੇ ਹੋ?
ਇਹੀ ਸਾਰਾ ਕੁਛ ਸਿੱਖੇ ਹੋਏ ਆ, ਉਹ ਪਹਿਲਾਂ ਪੜ੍ਹਦੇ ਹੀ ਆ।
ਨਹੀਂ, ਤੁਹਾਨੂੰ ਤਾਂ ਪਤਾ ਨਹੀਂ। ਬੇਟੇ, ਕੀ ਨਾਮ ਆ? ਕੀ ਨਾਮ ਆ ਪੁੱਤ?
ਅਨਮੋਲਪ੍ਰੀਤ।
ਹੈਂ?
ਅਨਮੋਲਪ੍ਰੀਤ।
ਉਹ ਤੇਰੇ ਨਾਲ ਨੇ?
ਹਾਂਜੀ।
ਆ ਇੱਕ ਮਿੰਟ ਆਏ ਜੀ, ਇੱਧਰ ਆ ਜਾਓ ਪੁੱਤ, ਇੱਧਰ ਆ ਜਾਓ। ਕਿਹੜੀ ਕਲਾਸ 'ਚ ਪੜ੍ਹਦੇ ਹੋ?
9th।
ਕੀ ਨਾਮ ਕੀ ਹੈ ਬੇਟੇ?
ਅਨਮੋਲਪ੍ਰੀਤ।
ਠੀਕ ਹੈ, 9th class 'ਚ ਪੜ੍ਹਦੇ ਹੋ? ਹੈਂ?
ਹਾਂਜੀ।
ਠੀਕ ਹੈ, ਕਿਹੜੀ ਜਗ੍ਹਾ ਤੋਂ ਆਏ ਹੋ?
ਪਟਿਆਲਾ।
ਠੀਕ ਹੈ, ਮੱਥਾ ਟੇਕਣ ਲਈ ਆਏ ਹੋ ਜੀ?
ਹਾਂਜੀ ਹਾਂਜੀ।
ਠੀਕ ਹੈ ਪੁੱਤ ਰਾਜੇ, ਪਤਾ ਕੀ ਹੋਇਆ ਸੀ ਇਹ ਜਗ੍ਹਾ ਤੇ?
ਹਾਂਜੀ।
ਕੀ ਹੋਇਆ ਸੀ?
ਚਮਕੌਰ ਦੀ ਘਮਾਸਾਨ ਯੁੱਧ ਹੋਇਆ ਸੀਗਾ।
ਹਾਂ।
ਮੁਗਲ ਫੌਜਾਂ ਤੇ ਸਿੱਖ ਫੌਜਾਂ ਵਿੱਚ।
ਹਾਂਜੀ, ਹੋਰ ਅੱਗੇ?
ਹਾਂਜੀ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋਏ ਸੀਗੇ।
ਹਾਂ।
ਭਾਈ ਦਇਆ ਸਿੰਘ ਜੀ ਸ਼ਹੀਦ ਹੋਏ ਸੀਗੇ।
ਤੇ ਜਿਹੜੇ ਸਿੰਘ ਸ਼ਹੀਦ ਹੋਏ ਸੀ, ਉਹਨਾਂ ਦਾ ਸੰਸਕਾਰ ਕਿਹਨਾਂ ਨੇ ਕੀਤਾ ਸੀਗਾ ਜੀ?
ਬੀਬੀ ਗੁਰਸ਼ਰਨ ਕੌਰ ਜੀ।
ਹਰਸ਼ਰਨ ਕੌਰ।
ਹਰਸ਼ਰਨ।
ਤੇ ਤੁਹਾਨੂੰ ਆਪਣੇ ਪੰਜ ਪਿਆਰੇ ਹੋਏ ਨੇ, ਉਹਨਾਂ ਦੇ ਨਾਮ ਪਤਾ ਨੇ ਬੇਟੇ?
ਹਾਂਜੀ।
ਕੀ ਨਾਮ ਨੇ?
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਠੀਕ ਹੈ, ਤੇ ਗੁਰੂ ਸਾਹਿਬਾਨ ਦੇ ਜੀ?
ਹਾਂਜੀ, ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ, ਦੂਜੀ ਪਾਤਸ਼ਾਹੀ ਸ਼੍ਰੀ ਗੁਰੂ ਅੰਗਦ ਦੇਵ ਜੀ, ਤੀਜੀ ਪਾਤਸ਼ਾਹੀ ਸ਼੍ਰੀ ਗੁਰੂ ਅਮਰਦਾਸ ਜੀ, ਚੌਥੀ ਪਾਤਸ਼ਾਹੀ ਸ਼੍ਰੀ ਗੁਰੂ ਰਾਮਦਾਸ ਜੀ, ਪੰਜਵੀਂ ਪਾਤਸ਼ਾਹੀ ਸ਼੍ਰੀ ਗੁਰੂ ਅਰਜਨ ਦੇਵ ਜੀ, ਛੇਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ, ਸੱਤਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਰਾਏ ਸਾਹਿਬ ਜੀ, ਅੱਠਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਨੌਵੀਂ ਪਾਤਸ਼ਾਹੀ ਸ਼੍ਰੀ ਗੁਰੂ ਤੇਗ ਬਹਾਦਰ ਜੀ, ਦਸਵੀਂ ਪਾਤਸ਼ਾਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਦਸਾਂ ਪਾਤਸ਼ਾਹੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਤੇ ਛੋਟੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ ਸੀ ਤੇ ਉਹਨਾਂ ਨੂੰ ਕਿਵੇਂ ਸ਼ਹੀਦ ਕੀਤਾ ਸੀ?
ਸਰਹੰਦ ਵਿੱਚ ਸ਼ਹੀਦ ਹੋਏ ਸੀਗੇ, ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਸੀ।
ਠੀਕ ਹੈ। ਤੇ ਤੁਹਾਨੂੰ ਇਹ ਪਤਾ ਹੈ ਜੀ, ਜਦੋਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਦੇ ਨਾਲ ਅਨੰਦਪੁਰ ਸਾਹਿਬ ਤੋਂ ਤੁਰੇ ਸੀ ਤਾਂ ਉਹਨਾਂ ਦਾ ਵਿਛੋੜਾ ਕਿਹੜੀ ਜਗ੍ਹਾ ਤੇ ਪਿਆ ਸੀ ਪਰਿਵਾਰ ਨਾਲ?
ਸਰਸਾ ਨਦੀ।
ਠੀਕ ਹੈ। ਤੇ ਉਹਦੇ ਵਿੱਚ ਕਾਫੀ ਵਡਮੁੱਲਾ ਖਜ਼ਾਨਾ ਵੀ ਸਿੱਖ ਧਰਮ ਦਾ ਮਤਲਬ ਭੇਟ ਚੜ੍ਹ ਗਿਆ ਸੀ ਉਹ ਨਦੀ ਦੇ। ਗੁਰੂ ਗ੍ਰੰਥ ਸਾਹਿਬ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਮੂੰਹ ਜ਼ਬਾਨੀ ਲਿਖਾਇਆ ਸੀਗਾ ਤੇ ਉਹ ਕਿਹੜੀ ਜਗ੍ਹਾ ਤੇ ਲਿਖਾਇਆ ਸੀਗਾ ਜੀ?
ਉਹ ਨਹੀਂ ਪਤਾ ਜੀ।
ਦਮਦਮਾ ਸਾਹਿਬ, ਤਲਵੰਡੀ ਸਾਬੋ ਵਿਖੇ। ਬਹੁਤ ਵਧੀਆ ਬੇਟੇ, ਬਹੁਤ ਵਧੀਆ, ਸ਼ੁਕਰੀਆ ਜੀ ਬਹੁਤ ਬਹੁਤ। ਸਿੰਘ ਸਾਹਿਬ, ਕੀ ਨਾਮ ਹੈ?
ਗੁਰਬਾਜ਼।
ਗੁਰਬਾਜ। ਪੂਰਾ ਨਾਮ ਦੱਸੀ ਹੁੰਦਾ ਪੁੱਤ।
ਗੁਰਬਾਜ ਸਿੰਘ ਕੁਲਾਰ।
ਹਾਂ, ਸਿੰਘ ਜ਼ਰੂਰ ਦੱਸਣਾ, ਠੀਕ ਆ। ਤੇ ਕੀ ਕਲਾਸ ਚ ਪੜ੍ਹਦੇ ਹੋ, ਕਿਹੜੀ ਚ?
ਸੈਕਿੰਡ।
ਹੈ ਜੀ?
ਸੈਕਿੰਡ, ਸੈਕਿੰਡ.
ਸੈਕਿੰਡ ਚ ਪੜ੍ਹਦੇ। ਕੋਈ ਨਹੀਂ ਪੁੱਤ, ਡਰਨਾ ਨਹੀਂ ਹੈਗਾ, ਹੈਨਾ, ਖੁੱਲ੍ਹ ਕੇ ਦੱਸੋ, ਕੋਈ ਗੱਲ ਨਹੀਂ। ਤੇ ਕਿਹੜੇ ਸਕੂਲ ਚ ਪੜ੍ਹਦੇ ਹੋ?
ਪਲੈਨਟੀ।
ਹੂੰ।
ਪਲੈਨਟੀ।
ਠੀਕ ਹੈ। ਤੇ ਅੱਜ ਮੱਥਾ ਟੇਕਣ ਲਈ ਆਏ ਹੋ? ਕੀ ਹੋਇਆ ਸੀ ਇੱਥੇ ਪਤਾ ਤੁਹਾਨੂੰ? ਪਤਾ ਨਹੀਂ ਇੱਥੇ ਕੀ ਹੋਇਆ ਸੀ? ਇਹ ਇੰਨੀ ਸੋਹਣੀ ਦਸਤਾਰ ਸਜਾਈ ਆ ਤੈਂ, ਇੰਨਾ ਸੋਹਣਾ ਲੱਗ ਰਿਹਾ ਤੂੰ ਪੱਗ ਬੰਨ੍ਹ ਕੇ, ਤੈਨੂੰ ਉਰੇ ਨਹੀਂ ਪਤਾ ਕੀ ਹੋਇਆ ਸੀ?
ਬਸ ਕੀ ਹੋਇਆ ਸੀ ਇੱਥੇ?
ਹੈ ਜੀ, ਇਹ ਪਤਾ ਕਿਉਂ ਨਹੀਂ ਜੀ ਬੱਚੇ ਨੂੰ?
ਵੱਡੇ ਸਾਹਿਬ ਦੱਸਦੇ ਆ ਵੀਰ ਜੀ, ਬਸ ਬੱਚਾ ਜਿੱਦਾਂ ਉਹ ਸ਼ਰਮਾਉਂਦੇ ਨੇ, ਉਹਦੇ ਕਰਕੇ ਕਦੇ ਉਹ।
ਠੀਕ ਹੈ। ਤੇ ਆਪਣੇ ਗੁਰੂ ਸਾਹਿਬ ਕਿੰਨੇ ਹੋਏ ਨੇ? ਕਿੰਨੇ ਗੁਰੂ ਨੇ ਆਪਣੇ?
10।
ਹਾਂ, 10। ਪਤਾ ਯਾਰ ਤੈਨੂੰ ਤਾਂ ਸਾਰਾ ਕੁਝ, ਐਵੇਂ ਘਬਰਾਈ ਜਾਂਦਾ ਹੈ। ਠੀਕ। ਗੁਰੂ ਸਾਹਿਬ, ਪਹਿਲੇ ਗੁਰੂ ਸਾਹਿਬ ਕੌਣ ਸੀਗੇ ਆਪਣੇ?
ਗੁਰੂ ਨਾਨਕ ਦੇਵ ਜੀ।
ਹਾਂ, ਗੁਰੂ ਨਾਨਕ ਦੇਵ ਜੀ। ਤੇ ਗੁਰੂ ਗੋਬਿੰਦ ਸਿੰਘ ਜੀ ਕਿੰਨਵੇਂ ਗੁਰੂ ਸੀਗੇ?
ਦੂਜੇ।
ਗੁਰੂ ਗੋਬਿੰਦ ਸਿੰਘ ਜੀ।
10ਵੇਂ।
ਹਾਂ, 10ਵੇਂ ਸੀਗੇ। ਇਸ ਸਮੇਂ ਆਪਣੇ ਗੁਰੂ ਕੌਣ ਨੇ ਜੁਗੋ ਜੁਗ ਅਟਲ, ਜਿਹੜੇ ਹਮੇਸ਼ਾ ਲਈ ਗੁਰੂ ਰਹਿਣਗੇ ਆਪਣੇ, ਜਾਗਦੀ ਜੋਤ? ਗੁਰਦੁਆਰਾ ਸਾਹਿਬ ਜਾਂਦੇ ਹੁੰਦੇ ਹੋ?
ਕਿੱਥੇ?
ਗੁਰੂ ਘਰ ਕਿਤੇ ਵੀ ਜਿੱਥੇ ਤੁਸੀਂ ਰਹਿੰਦੇ ਹੋ, ਗੁਰਦੁਆਰਾ ਸਾਹਿਬ ਜਾਂਦੇ ਹੁੰਦੇ ਹੋ?
ਹਾਂਜੀ।
ਉੱਥੇ ਕਿਹਨੂੰ ਮੱਥਾ ਟੇਕਦੇ ਹੁੰਦੇ ਹੋ? ਜਦੋਂ ਗੁਰਦੁਆਰਾ ਸਾਹਿਬ 'ਚ ਜਾਂਦੇ ਹੋ, ਮੱਥਾ ਨਹੀਂ ਟੇਕਦੇ ਆਪਾਂ?
ਦੇਖ।
ਕਿਹਨੂੰ ਟੇਕਦੇ ਹੁੰਦੇ ਹੋ? ਕੌਣ ਹੁੰਦਾ ਸਾਹਮਣੇ ਜਿਹਨੂੰ ਮੱਥਾ ਟੇਕਦੇ ਹੋ?
ਗੁਰੂ ਗ੍ਰੰਥ ਸਾਹਿਬ ਉੱਥੇ, ਠੀਕ ਹੈ।
ਗੁਰੂ।
ਉਰੇ ਪਤਾ ਕੀ ਹੋਇਆ ਸੀ? ਉਰੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਤੋਂ ਆਏ ਸੀ, ਉਹਨਾਂ ਦਾ ਪਰਿਵਾਰ ਨਾਲ ਵਿਛੋੜਾ ਪੈ ਗਿਆ ਸੀ, ਤਾਂ ਉਰੇ ਕੱਚੀ ਗੜੀ ਹੁੰਦੀ ਸੀ ਉੱਪਰ ਗੁਰਦੁਆਰਾ ਸਾਹਿਬ, ਉੱਥੇ ਜਾ ਕੇ ਆਏ ਹੋ? ਉੱਥੇ ਮੁਗਲਾਂ ਨੇ ਘੇਰਾ ਪਾ ਲਿਆ ਸੀ। ਫਿਰ ਉਰੇ ਵੱਡੇ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋਏ ਸੀ। ਹੋਰ ਸਿੰਘ ਵੀ ਸ਼ਹੀਦ ਹੋਏ ਸੀਗੇ ਉਰੇ, ਠੀਕ ਹੈ। ਛੋਟੇ ਸਾਹਿਬਜ਼ਾਦੇ ਪਤਾ ਕਿੱਥੇ ਸ਼ਹੀਦ ਹੋਏ ਸੀ?
ਮਾਛੀਵਾੜੇ।
ਫਤਿਹਗੜ੍ਹ ਸਾਹਿਬ। ਪੜ੍ਹਨਾ, ਠੀਕ ਆ? ਅਗਲੀ ਵਾਰ ਤੈਨੂੰ ਘੇਰ ਲੈਣਾ ਫਿਰ, ਦੇਖੀ ਅਗਲੀ ਵਾਰ ਨਹੀਂ ਪਨਿਸ਼ਮੈਂਟ ਮਿਲੂ ਫਿਰ ਅਗਲੀ ਵਾਰ ਨਾ ਆਏ ਜੇ। ਧੰਨਵਾਦ ਜੀ ਬਹੁਤ। ਸੋ ਦੋਸਤੋ, ਅੱਜ ਫਿਰ ਤੋਂ ਇੱਕ ਵਾਰ ਉਪਰਾਲਾ ਲੈ ਕੇ ਆਏ ਸੀ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੋਂ ਤੁਹਾਡੇ ਲਈ। ਆਉਣ ਵਾਲੇ ਸਮੇਂ ਦੇ ਵਿੱਚ ਸ੍ਰੀ ਮਾਛੀਵਾੜਾ ਸਾਹਿਬ ਵਿਖੇ ਵੀ ਸ਼ਹੀਦੀ ਦਿਹਾੜੇ ਹੋਣੇ ਨੇ, ਉੱਥੋਂ ਵੀ ਤੁਹਾਡੇ ਲਈ ਇਹ ਉਪਰਾਲਾ ਕਰਾਂਗੇ ਤੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਵੀ, ਕਿਉਂਕਿ ਬਹੁਤ ਸਾਰੇ ਦੋਸਤਾਂ ਦੇ ਫੋਨ ਵੀ ਆਏ, ਕਮੈਂਟ ਵੀ ਆ ਰਹੇ ਨੇ, ਮੈਸੇਜ ਵੀ ਆ ਰਹੇ ਨੇ ਕਿ ਇਸ ਤਰ੍ਹਾਂ ਦੇ ਉਪਰਾਲੇ ਕਰਨ ਦੀ ਜ਼ਰੂਰਤ ਹੈ ਤਾਂ ਕਿ ਬੱਚਿਆਂ ਨੂੰ ਤੇ ਮਾਤਾਵਾਂ ਨੂੰ, ਭੈਣਾਂ ਨੂੰ ਖਾਸ ਕਰਕੇ ਪਤਾ ਲੱਗ ਸਕੇ ਕਿ ਬੱਚਿਆਂ ਨੂੰ ਜ਼ਰੂਰ ਇਸ ਇਤਿਹਾਸ ਬਾਰੇ, ਜਿਸ ਦਾ ਕੋਈ ਸਾਨੀ ਨਹੀਂ ਹੈਗਾ, ਜਿਸ ਦੇ ਕੋਈ ਪੂਰੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦਾ ਇਤਿਹਾਸ ਨਹੀਂ ਹੈਗਾ, ਪਰ ਫਿਰ ਵੀ ਇੰਨੇ ਵੱਡੇ ਇਤਿਹਾਸ ਨੂੰ ਕਿਉਂ ਅੱਜ ਦੇ ਬੱਚੇ ਨਹੀਂ ਜਾਣਦੇ? ਇਸ ਦੇ ਪਿੱਛੇ ਤੁਹਾਨੂੰ ਕੀ ਕਮੀ ਲੱਗਦੀ ਹੈ, ਕੌਣ ਕਸੂਰਵਾਰ ਲੱਗਦਾ ਹੈ? ਜ਼ਰੂਰ ਕਮੈਂਟ ਕਰਨਾ। ਜੇਕਰ ਤੁਹਾਡਾ ਕੋਈ ਸਾਡੇ ਇਸ ਉਪਰਾਲੇ ਬਾਰੇ ਸੁਝਾਅ ਹੋਵੇ, ਤੁਹਾਡੇ ਕੋਈ ਸਵਾਲ ਹੋਣ ਜਿਹੜੇ ਤੁਸੀਂ ਚਾਹੁੰਦੇ ਹੋਵੋ ਕਿ ਅਸੀਂ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਭੈਣਾਂ ਨੂੰ ਪੁੱਛੀਏ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਉਹ ਸਵਾਲ ਵੀ ਲਿਖ ਸਕਦੇ ਹੋ। ਤੇ ਇਸ ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਦੋਸਤ ਨਵੇਂ ਨੇ। ਫਿਰ ਤੋਂ ਇੱਕ ਵਾਰ ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਸੋ ਅੱਜ ਫਿਲਹਾਲ ਹੁਣ ਇੱਥੇ ਸਾਨੂੰ ਦਿਓ ਇਜਾਜ਼ਤ। ਧੰਨਵਾਦ ਜੀ। ਚਲਾਈ ਹੁਣ। ਇਹ ਕਿਹੜੀ ਚੀਜ਼ ਦੀ ਖੁਸ਼ੀ ਚੜੀ ਆ ਤੈਨੂੰ? ਕਿਹੜੀ ਚੀਜ਼ ਦੀ ਖੁਸ਼ੀ ਚੜੀ ਆ?
किसी चीज की खुशी नहीं बेच
ਨਹੀਂ, ਆ ਬਾਜੇ ਵਜਾ ਰਹੇ ਆ, ਖੁਸ਼ੀ ਦਾ ਪ੍ਰੋਗਰਾਮ ਆ ਕੋਈ?
ये सब खुशी की बात है ये।
ਉਹ ਖੁਸ਼ੀ ਵਾਲਾ ਕਰ ਰਿਹਾ ਆ ਤਾਂ ਤੂੰ ਪੀਪਣੀਆਂ ਵਜਾ ਰਿਹਾ ਉਰੇ। ਤੈਨੂੰ ਪਤਾ ਵੀ ਆ ਕੀ ਆ, ਕਿਹੜੀ ਚੀਜ਼ ਦਾ ਇਕੱਠ ਹੋ ਰਿਹਾ ਉਰੇ? ਹੈਂ, ਪਤਾ ਤੈਨੂੰ ਇਕੱਠ ਕਾਹਦਾ ਇਹ, ਕਿਉਂ ਇਕੱਠ ਹੋਇਆ ਵਾ ਪਤਾ ਤੈਨੂੰ? ਉਰੇ ਪੀਪਣੀਆਂ ਵਜਾਉਣਾ ਤੂੰ, ਪਤਾ ਕਾਹਦੇ ਲਈ ਹੈ ਇਹ ਉਰੇ ਇਕੱਠ ਹੋ ਰਿਹਾ ਇਹ?